ਦੇਖ ਬੇਸ਼ਰਮ, ਕਿੱਦਾਂ ਪਿਓ ਨੂੰ ਕਹਿਣ ਡਈ ਹੈ ਮੁੰਡਾ। ਮੇਰਾ ਤੇ ਜੀ ਕਰਦਾ ਵਾ ਤੇਰੀ ਗਿੱਚੀ ਘੋਟ ਕੇ ਨਾ ਚੁੱਪ, ਜਦੋਂ ਜੰਮੀ ਨਾ ਉਦੋਂ ਹੀ ਤੈਨੂੰ ਮੈਂ ਮਾਰ ਦਿੰਦੀ।
ਖਲੋਇਆ। ਆਰਾਮ ਨਾਲ ਬਹਿ।
ਸਾਹਿਲ, ਇਹ ਕਿੱਧਰ ਚਲਾ ਗਿਆ?
ਮੰਮੀ, ਇੱਧਰ ਬੈਠਾ ਮੈਂ ਡਰਾਇੰਗ ਰੂਮ 'ਚ।
ਤੇ ਫਿਰ ਬੋਲ ਤੇ ਛੱਡ ਵੀ ਮੈਂ ਇੱਥੇ ਬੈਠਾ ਹਾਂ।
ਆ ਜਾਓ।
ਬੋਲ ਤੇ ਛੱਡ ਫਿਰ ਵੀ ਮੈਂ ਇੱਥੇ ਬੈਠਾ ਵਾਂ।
ਆ ਜਾਓ, ਆ ਜਾਓ ਮੰਮੀ, ਇੱਧਰ ਆ ਜਾਓ।
ਤੂੰ ਇੱਥੇ ਇਕੱਲਾ ਬੈਠਾ ਹੈ।
ਬਹਿ ਜਾਓ।
ਫੇਰ ਮੇਰੇ ਕੋਲ ਬਹਿਣ ਦਾ ਟਾਈਮ ਕੋਈ ਨਹੀਂ ਹੈਗਾ ਹੁਣ।
ਕਿਉਂ ਮੰਮੀ?
ਹੈਂ?
ਤੁਸੀਂ ਬੜੇ ਖੁਸ਼ ਲੱਗਣ ਦੇ ਜੇ।
ਤੈਨੂੰ ਵੀਰਾ ਕੁਛ ਨਹੀਂ ਦੱਸ ਕੇ ਗਿਆ?
ਦੱਸਦਾ ਮੈਨੂੰ ਇਹ ਸਭ ਕੁਝ।
ਐ, ਤੇ ਇਹ ਹੋ ਸਕਦਾ ਆਪਣੇ ਚੇਲੇ ਨੂੰ ਨਾ ਕੁਝ ਦੱਸੇ ਹੋ। ਮੇਰੀ ਗੱਲ ਸੁਣ, ਸ਼ਾਮੀ ਬਾਜ਼ਾਰ ਜਾ ਕੇ ਕੱਪੜੇ ਕੁਪੜੇ ਲੈ ਆਵੀਂ ਆਪਣੇ, ਸੋਹਣੀ ਜੀਨ ਲੈ ਕੇ ਆਈ ਤੂੰ।
ਤੇ ਆਹੋ। ਉਹ ਨਾ ਨਾ, ਜੀਨ ਜੂਨ ਨਹੀਂ ਪਾਉਣੀ, ਕੋਟ ਪੈਂਟ ਸਵਾਉਣਾ ਮੈਂ।
ਹਾਂ, ਉਹ ਤੇ ਵਿਆਹ 'ਚ ਪਾਵਾਂਗੇ, ਪਹਿਲੇ ਉਹਨਾਂ ਦੇ ਘਰ ਨਹੀਂ ਜਾਣਾ ਸੀ।
ਅੱਛਾ ਅੱਛਾ, ਠੀਕ ਆ, ਠੀਕ ਆ।
ਜੀਨ ਲੈ ਕੇ ਆਈ ਤੇ ਵਧੀਆ ਜਿਹੀ ਟੀ-ਸ਼ਰਟ ਲੈ ਕੇ ਆਈ।
ਭਾਜੀ ਮੈਨੂੰ ਕਹਿ ਗਏ ਸੀ, ਕਹਿੰਦੇ ਅੱਜ ਸ਼ਾਮ ਤੱਕ ਜਾ ਕੇ ਨਾ ਲੈ ਆਈ ਸਭ ਕੁਝ।
ਚੱਲ ਗੋ, ਵਧੀਆ ਹੋ ਜਾਏਗਾ ਸਾਰਾ ਕੰਮ, ਹੈ ਨਾ?
ਸਾਰੀਆਂ ਚੀਜ਼ਾਂ ਦੀ ਬੜੀ ਖੁਸ਼ੀ ਆ। ਵੇਖ ਲਓ ਹੁਣ ਭਾਈ ਦਾ ਵਿਆਹ ਹੋ ਜਾਣਾ ਵਾ, ਘਰ ਦੇ ਵਿੱਚ ਰੌਣਕਾਂ ਲੱਗ ਜਾਣੀਆਂ ਵਾ। ਪਰ ਮੰਮੀ ਵੇਖੋ, ਪਹਿਲਾਂ ਜਦੋਂ ਹੁੰਦਾ ਸੀ ਨਾ, ਭਾਈ ਤਾਂ ਮੰਨਦੇ ਨਹੀਂ ਹੁੰਦੇ ਸੀ ਵਿਆਹ ਨੂੰ। ਆਪਾਂ ਕਿੰਨਾ ਕਹਿਣਾ ਕਿ ਤੁਸੀਂ ਇਹਨਾਂ ਨਾਲ ਕਰਾ ਲਓ, ਇੱਥੇ ਕਰਾ ਲਓ, ਉੱਥੇ ਕਰਾ ਲਓ। ਉਹਨਾਂ ਦੀ ਇੱਕੋ ਰੱਟ ਹੁੰਦੀ ਸੀ ਕਿ ਨਹੀਂ ਨਹੀਂ, ਮੈਂ ਨਹੀਂ ਕਰਾਉਣਾ ਹਲੇ, ਨਹੀਂ ਮੈਨੂੰ ਕੁੜੀ ਨਹੀਂ ਪਸੰਦ, ਮੈਂ ਹਲੇ ਤਿਆਰ ਨਹੀਂ ਆ। ਹੁਣ ਪਰ ਮੰਮੀ ਵੇਖ ਲਓ, ਸਭ ਕੁਝ ਕਿੰਨਾ ਵਧੀਆ ਹੋ ਗਿਆ ਨਾ।
ਸਹੀ ਗੱਲ ਹੈ।
ਭਾਜੀ ਵਿਆਹ ਨੂੰ ਵੀ ਮੰਨ ਗਏ ਆ ਤੇ ਜਿਹੜੀ ਕੁੜੀ ਨੂੰ ਚਾਹੁੰਦੇ ਸੀ ਉਹਦੇ ਨਾਲ ਹੀ ਵਿਆਹ ਹੁੰਦਾ ਵਾ।
ਇਹ ਵੀ ਸ਼ੁਕਰ ਹੀ ਵੇ ਉਹਨੇ ਆਪੇ ਹੀ ਲੱਭ ਲਈ ਆ। ਜੇ ਅਸੀਂ ਲੱਭਦੇ ਨਾ ਤੇ ਫਿਰ ਵੀ ਇਹਦੇ ਨੱਕ ਦੇ ਨਹੀਂ ਸੀ ਬਹਿਣੀ।
ਪਰ ਮੰਮੀ ਮੈਂ ਨਾ ਇੱਕ ਚੀਜ਼ ਸੋਚਣ ਡਿਆ ਸੀ, ਤੁਹਾਨੂੰ ਨਹੀਂ ਲੱਗਦਾ ਆਪਾਂ ਦਾਦੀ ਦੇ ਖਿਲਾਫ ਜਾ ਕੇ ਕੁਝ ਗਲਤ ਕਰਨ ਆ?
ਕੀ ਗਲਤ ਕਰਦੇ ਪਏ ਆ?
ਦੱਸਾਂ ਕੀ ਆ, ਮੰਨੇ ਉਹ ਹੈ ਨਹੀਂ ਆ।
ਹਾਂ।
ਤੁਹਾਨੂੰ ਨਹੀਂ ਲੱਗਦਾ ਆਹ ਚੀਜ਼ ਦਾ ਅੱਗੇ ਜਾ ਕੇ ਤੁਹਾਨੂੰ, ਭਾਜੀ ਨੂੰ ਤੇ ਹੋਣ ਵਾਲੀ ਭਾਬੀ ਨੂੰ ਆਹ ਚੀਜ਼ ਦਾ ਸਾਹਮਣਾ ਕਰਨਾ ਪੈਣਾ ਵਾ? ਦਾਦੀ ਦੇ ਨੇਚਰ ਦਾ ਤੁਹਾਨੂੰ ਪਤਾ ਹੀ ਆ।
ਮੰਮੀ, ਗੱਲ ਤੇ ਵੈਸੇ ਸਾਹਿਲ ਦੀ ਬਿਲਕੁਲ ਠੀਕ ਹੈ, ਸਹੀ ਕਹਿੰਦਾ ਪਿਆ। ਕਿਤੇ ਅਸੀਂ ਦਾਦੀ ਦੇ ਖਿਲਾਫ ਜਾ ਕੇ ਕੋਈ ਹੋਰ ਮੁਸ਼ਕਲ 'ਚ ਨਾ ਫਸ ਜਾਈਏ। ਤੁਹਾਨੂੰ ਪਤਾ, ਦਾਦੀ ਕੱਲ੍ਹ ਮੇਰੇ ਕੋਲ ਵੀ ਆਏ ਸੀ। ਉਹ ਪਤਾ ਨਹੀਂ ਕਿਹੜੀ ਕਿਹੜੀਆਂ ਗੱਲਾਂ ਕਰਦੇ ਪਏ ਸੀ, ਮੇਰੇ ਸਾਹਮਣੇ ਕਿਹੜੇ ਕਿਹੜੇ ਤੀਰ ਛੱਡਣ ਦੇ ਸੀ ਮੈਨੂੰ ਆਪਣੀਆਂ ਗੱਲਾਂ 'ਚ ਫਸਾਉਣ ਵਾਸਤੇ। ਪਰ ਇਹ ਤੇ ਮੈਨੂੰ ਤੁਸੀਂ ਪਹਿਲੇ ਹੀ ਸਮਝਾ ਦਿੱਤਾ ਹੋਇਆ ਸੀ ਕਿ ਦਾਦੀ ਨੇ ਇਹ ਕੁਛ ਕਰਨਾ, ਆਪਣੀ ਚਲਾਕੀ ਵਰਤਣੀ ਹੈ। ਮੈਂ ਤੇ ਸਮਝ ਗਈ, ਪਰ ਜੇ ਕੱਲ੍ਹ ਨੂੰ ਉਹ ਨਾ ਸਮਝੀ ਤੇ ਫੇਰ?
ਪੂਜਾ, ਮੇਰੀ ਗੱਲ ਸੁਣ, ਜਦ ਇੰਨੀ ਸਿਆਣੀ ਜਠਾਣੀ ਘਰ ਹੋਵੇ ਤੇ ਸਿਆਣਾ ਦਿਓਰ ਹੋਵੇ।
ਤੇ ਸਾਰਾ ਆਪੇ ਕੰਮ ਸਾਂਭਿਆ ਜਾਏਗਾ। ਤੁਸੀਂ ਟੈਨਸ਼ਨ ਨਾ ਲਓ, ਅਸੀਂ ਸਾਰੇ ਇਕੱਠੇ ਆ ਨਾ, ਇੱਕ ਪਰਿਵਾਰ ਆ। ਕੋਈ ਗੱਲ ਨਹੀਂ, ਜਿਵੇਂ ਤੈਨੂੰ ਸਮਝਾਇਆ ਐਵੇਂ ਉਹਨੂੰ ਸਮਝਾ ਲਾਂਗੇ।
ਮੰਮੀ, ਗੱਲ ਤੇ ਤੁਹਾਡੀ ਸਹੀ ਹੈ ਕਿ ਸਾਰੇ ਸਿਆਣੇ ਆ, ਸਾਰੇ ਦਾਦੀ ਦੀ ਚਾਲ ਨੂੰ ਘਰ 'ਚ ਸਮਝਦੇ ਪਏ ਆ, ਪਰ ਕੱਲ ਨੂੰ ਜੇ ਆਉਣ ਵਾਲੀ ਕੁੜੀ ਦਾਦੀ ਦੀ ਚਾਲ ਨੂੰ ਨਾ ਸਮਝੀ ਤੇ ਫੇਰ?
ਇਹ ਤਾਂ ਹੁਣ ਵਕਤ ਹੀ ਦੱਸੇਗਾ।
ਹਾਏ ਰੱਬਾ, ਮੈਂ ਕੀ ਕਰਾਂ, ਸਮਝ ਨਹੀਂ ਆਉਂਦੀ ਮੈਂ ਗੱਲ ਕਿਸ ਤਰ੍ਹਾਂ ਕਰਾਂ ਤੇ ਕਿੱਥੋਂ ਸ਼ੁਰੂ ਕਰਾਂ। ਵੈਸੇ ਤੇ ਆਪਾਂ ਘਰਦਿਆਂ ਨਾਲ ਸਾਰੀਆਂ ਗੱਲਾਂ ਕਰਦੇ ਹਾਂ, ਖਾਸ ਕਰ ਪਾਪਾ ਦੇ ਨਾਲ, ਪਰ ਇਸ ਵਾਰ ਹਿੰਮਤ ਜਿਹੀ ਨਹੀਂ ਪੈਂਦੀ ਕਿ ਮੈਂ ਗੱਲ ਕਰਾਂ ਤੇ ਕਰਾਂ ਕਿਸ ਤਰ੍ਹਾਂ।
ਦੀਦੀ, ਚੱਲ ਜਲਦੀ ਕਰ, ਤਿਆਰ ਹੋਈਏ, ਕਾਲਜ ਜਾਣਾ, ਟਾਈਮ ਹੋ ਜਾਣਾ। ਆ ਕੀ ਦੀਦੀ, ਇਹ ਕਿੰਨੇ ਲਿਆਂਦਾ ਸਮਾਨ? ਦੀਦੀ, ਇਹ ਤੁਸੀਂ ਲੈ ਕੇ ਆਏ ਹੋ? ਬੜੇ ਸੋਹਣੇ ਹੈਗੇ ਆ। ਹਾਂ, ਇਹ ਇਹ ਵਿੱਚ ਚੈਨ ਵੀ ਹੈਗੀ ਦੀਦੀ। ਵਾਹ, ਮੈਨੂੰ ਦੱਸਿਆ ਵੀ ਨਹੀਂ ਤੁਸੀਂ ਤੇ ਮੰਮੀ ਬਹੁਤ ਚਲਾਕ ਹੋ ਦੀਦੀ। ਹਾਂ, ਉਹ ਲੈ, ਪਾਪਾ ਵਾਸਤੇ ਸ਼ਰਟ ਵੀ ਲਿਆਂਦੀ ਹੈ ਦੀਦੀ, ਤੇ ਮੈਨੂੰ ਦੱਸਿਆ ਵੀ ਨਹੀਂ ਦੀਦੀ।
ਹਾਂ, ਕੀ ਹੋ ਗਿਆ ਵਾ? ਤੂੰ ਕਦੋਂ ਆਈ ਆ?
ਓ, ਤੂੰ ਕਦੋਂ ਆਈ ਹੈ?
ਹੂੰ।
ਕੀ ਬੋਲਦੇ ਪਏ ਹੋ?
ਹੋਇਆ ਕੀ ਆ?
ਮੈਂ ਤੁਹਾਨੂੰ ਕੀ ਪੁੱਛਿਆ?
ਕੀ ਪੁੱਛਿਆ?
ਮੈਂ ਕਿੰਨੀਆਂ ਗੱਲਾਂ ਕੀਤੀਆਂ, ਕਿਹਦੇ ਨਾਲ ਕੀਤੀਆਂ?
ਛੱਡ ਯਾਰ, ਮੇਰੇ ਦਿਮਾਗ ਤੇ ਬੜਾ ਹੀ ਬੋਝ ਹੈਗਾ ਵਾ।
ਇਹ ਸ਼ਰਟ ਲਿਆਂਦੀ, ਮੈਂ ਕਿਹਾ ਪਾਪਾ ਦੀ ਸ਼ਰਟ ਕਦੋਂ ਲੈ ਕੇ ਆਏ ਹੋ?
ਤੈਨੂੰ ਸ਼ਰਟ ਦੀ ਪਈ ਆ, ਮੈਂ ਕਿਹਾ ਨਹੀਂ ਮੇਰੇ ਦਿਮਾਗ ਤੇ ਬੜਾ ਬੋਝ ਪਿਆ ਵਾ, ਤੂੰ ਹਜੇ ਵੀ ਸ਼ਰਟ ਸ਼ਰਟ ਲਾਈ ਆ।
ਕਾਹਦਾ ਬੋਝ ਹੈ? ਸਾਰਾ ਦਿਨ ਤੇ ਮੈਂ ਤੁਹਾਡੇ ਕੋਲ ਰਹਿੰਦੀ ਆ, ਸਾਰਾ ਦਿਨ ਮੈਂ ਤੁਹਾਡੇ ਨਾਲ ਰਹਿੰਦੀ ਆ, ਕੀ ਬੋਝ ਹੈ?
ਯਾਰ, ਤੈਨੂੰ ਮੈਂ ਕੱਲ ਗੱਲ ਦੱਸੀ ਸੀ ਨਾ ਉਹ ਮੁੰਡੇ ਦੀ, ਗੋਲਡੀ ਮਾਨ।
ਫੇਰ ਉਹੀ ਗੱਲ।
ਗੱਲ ਤੇ ਸੁਣ ਲਾ, ਮੇਰੀ ਗੱਲ ਸੁਣ। ਕੱਲ ਮੈਂ ਲੇਟ ਆਈ ਨਾ ਕਾਲਜ ਤੋਂ, ਮੈਂ ਉਹਦਾ ਹੀ ਵੇਟ ਕਰਨ ਦੀ ਸੀ।
ਹੋ, ਦੇਖ ਲੈ ਦੀਦੀ, ਫਿਰ ਤੂੰ ਉਹਨੂੰ ਬੁਲਾਉਣ ਦੇ ਚੱਕਰਾਂ 'ਚ ਹੈਗੀ ਹੈ ਨਾ।
ਮੇਰੀ ਗੱਲ ਤੇ ਸੁਣ ਯਾਰ, ਮੈਂ ਉਹਦਾ ਵੇਟ ਕਰਨ ਦੀ, ਮੈਂ ਸਾਰਾ ਕੁਝ ਕਲੀਅਰ ਕਰਨਾ ਚਾਹੁੰਦੀ ਸੀਗੀ।
ਕੀ ਕਲੀਅਰ ਕਰਨਾ ਜੀ?
ਕੀ ਕਲੀਅਰ ਕਰਨਾ ਕੀ ਮਤਲਬ? ਵੇਖ, ਉਸ ਤਰ੍ਹਾਂ ਵੀ ਤੇ ਮੈਂ ਵਿਆਹ ਕਰਾਉਣਾ ਹੀ ਆ। ਮੈਨੂੰ ਇੰਝ ਲੱਗਦਾ ਵਾ ਕਿ ਉਹ ਮੁੰਡਾ ਨਾ ਚੰਗਾ ਵਾ, ਮਤਲਬ ਕਿ ਉਹ ਮੈਨੂੰ ਦੂਜਿਆਂ ਮੁੰਡਿਆਂ ਵਰਗਾ ਨਹੀਂ ਲੱਗਦਾ ਕਿ ਬਸ ਟਾਈਮ ਪਾਸ ਹੀ ਕਰਨਾ। ਮੈਂ ਉਹਨੂੰ ਕੱਲ੍ਹ ਸਾਫ਼-ਸਾਫ਼ ਪੁੱਛ ਲਿਆ, ਮੇਰੀ ਗੱਲ ਸੁਣ ਲਾ, ਜੇ ਤੂੰ ਮੇਰੇ ਨਾਲ ਵਿਆਹ ਕਰਾਉਣਾ ਵਾ ਨਾ, ਫੇਰ ਅੱਗੇ ਗੱਲ ਕਰ, ਜੇ ਤੇ ਟਾਈਮ ਪਾਸ ਕਰਨਾ ਵਾ ਤੇ ਫਿਰ ਹੋਰ ਵੀ ਬਥੇਰੀਆਂ, ਤੂੰ ਉੱਧਰ ਚੱਲ ਜਾ। ਉਹਨੇ ਮੈਨੂੰ ਪਤਾ ਕੀ ਕਿਹਾ? ਜੇ ਮੈਂ ਤੁਹਾਡੇ ਨਾਲ ਟਾਈਮ ਪਾਸ ਹੀ ਕਰਨਾ ਹੁੰਦਾ ਨਾ, ਜਿਵੇਂ ਤੁਸੀਂ ਮੈਨੂੰ ਰਿਸਪੌਂਸ ਨਹੀਂ ਕੀਤਾ, ਤੇ ਮੈਂ ਤੁਹਾਨੂੰ ਛੱਡ ਕੇ ਅੱਗੇ ਹੋਰ ਵੀ ਬਥੇਰੀਆਂ ਹੈਗੀਆਂ, ਉਹਨਾਂ ਦੇ ਨਾਲ ਟਾਈਮ ਪਾਸ ਕਰਨਾ ਸੀਗਾ, ਪਰ ਮੈਂ ਉੱਥੇ ਹੀ ਖੜਿਆ ਰਿਹਾ। ਉਹਨੇ ਮੈਨੂੰ ਕਿਹਾ, ਤੁਸੀਂ ਤੇ ਮੈਨੂੰ ਪਹਿਲੀ ਨਜ਼ਰ 'ਚ ਵਿੱਚ ਪਾ ਗਏ, ਤੇ ਮੈਂ ਵਿਆਹ ਕਰਾਉਣਾ ਵਾ ਤੇ ਇਸੇ ਕੁੜੀ ਨਾਲ ਕਰਾਉਣਾ ਵਾ, ਹੋਰ ਮੈਂ ਕਿਤੇ ਵਿਆਹ ਕਰਾਉਣਾ ਹੀ ਨਹੀਂ ਆ।
ਇਹ ਗੱਲ ਕਹਿਤੀ ਉਹਨੇ?
ਹਾਂ ਯਾਰ, ਉਹਨੇ ਕਿਹਾ ਮੈਨੂੰ ਵੀ ਪਤਾ ਵਾ ਕਿ ਕੁੜੀ ਦੀ ਇੱਜ਼ਤ ਕਿੰਨੀ ਵੱਡੀ ਚੀਜ਼ ਆ, ਕਿਉਂਕਿ ਮੇਰੀਆਂ ਵੀ ਦੋ ਭੈਣਾਂ ਹੈਗੀਆਂ ਵਾ। ਇਹ ਗੱਲ ਸੁਣ ਕੇ ਮੈਨੂੰ ਪੂਰੀ ਤਰ੍ਹਾਂ ਯਕੀਨ ਹੋ ਗਿਆ ਕਿ ਨਹੀਂ ਯਾਰ, ਇਹ ਸੱਚ ਬੋਲਣ ਦਿਆ ਵਾ। ਮੈਨੂੰ ਇਹ ਵੀ ਉਹਨੇ ਕਿਹਾ ਕਿ ਤੁਸੀਂ ਆਪਣੇ ਮੋਮ ਡੈਡ ਨਾਲ ਮੇਰੀ ਕਦੋਂ ਗੱਲ ਕਰਵਾਓਗੇ? ਤੇ ਮੈਂ ਤੇ ਕਹਿ ਤਾ ਮੈਂ ਆਪਣੇ ਘਰਦਿਆਂ ਨਾਲ ਗੱਲ ਕਰਾਂਗੀ, ਤੂੰ ਆਪਣੀ ਮੰਮੀ ਨੂੰ ਲੈ ਕੇ ਸਾਡੇ ਘਰੇ ਆ ਜੀ।
ਦੀਦੀ, ਸ਼ਦੈਨ ਹੈ ਤੂੰ, ਕਿਹੜੀਆਂ ਗੱਲਾਂ 'ਚ ਫਸਦੀ ਪਈ ਐ? ਆ ਜਿਹੜੇ ਮੁੰਡੇ ਹੁੰਦੇ ਨਾ, ਇਹੋ ਜਿਹੇ ਹੀ ਹੁੰਦੇ ਆ, ਆ ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਫਸਾ ਲੈਂਦੇ ਆ, ਤੇ ਤੁਸੀਂ ਉਹਨਾਂ ਦੀਆਂ ਗੱਲਾਂ 'ਚ ਆ ਗਏ ਹੋ।
ਨਹੀਂ, ਤੈਨੂੰ ਮੈਂ ਕਿਵੇਂ ਸਮਝਾਵਾਂ, ਪਤਾ ਨਹੀਂ ਕਿਉਂ ਉਹ ਮੈਨੂੰ ਸੱਚਾ ਲੱਗਣ ਦਿਆ ਵਾ। ਜਿਵੇਂ ਉਹਨੇ ਕਿਹਾ ਕਿ ਮੈਂ ਆਪਣੇ ਘਰਦਿਆਂ ਨਾਲ ਗੱਲ ਕਰ ਲਈ ਹੋਈ ਆ, ਬਸ ਹੁਣ ਤੂੰ ਆਪਣੇ ਘਰਦਿਆਂ ਨਾਲ ਗੱਲ ਕਰ ਤੇ ਮੈਂ ਰਿਸ਼ਤਾ ਲੈ ਕੇ ਆਵਾਂ।
ਗੱਲ ਕਰਨੀ ਹੈ, ਕਿਹਦੇ ਨਾਲ ਕਰਨੀ ਹੈ ਤੇ ਕਿੱਦਾਂ ਕਰਨੀ ਹੈ? ਤੁਸੀਂ ਜੰਗਲ ਦੇ ਵਿੱਚ ਰਹਿ ਕੇ ਸ਼ੇਰ ਨਾਲ ਯਾਰੀ? ਨਾ ਨਾ ਨਾ, ਮੈਨੂੰ ਦੀਦੀ ਇਹ ਟੌਪਿਕ 'ਚ ਨਾ ਲੈ ਕੇ ਆਣਾ। ਮੈਂ ਤੁਹਾਡੇ ਨਾਲ ਨਾ, ਬਸ ਤੁਸੀਂ ਸਮਝਦਾਰ ਹੋ।
ਯਾਰ, ਮੈਂ ਵੀ ਤੇ ਉਹ ਸੋਚਣ ਆ ਕਿ ਕਿਵੇਂ ਗੱਲ ਕਰਾਂ ਘਰਦਿਆਂ ਦੇ ਨਾਲ, ਮੈਨੂੰ ਤੇ ਮੰਮੀ ਕੋਲੋਂ ਜ਼ਿਆਦਾ ਡਰ ਲੱਗਦਾ ਵਾ।
ਤੁਸੀਂ ਪਹਿਲੇ ਕਿਹਦੇ ਨਾਲ ਕਰੋਗੇ? ਮੰਮੀ ਨਾਲ, ਭਰਾਵਾਂ ਨਾਲ, ਪਾਪਾ ਨਾਲ? ਹਾਂ, ਇੱਕ ਗੱਲ ਹੋ ਸਕਦੀ ਹੋ, ਜਦੋਂ ਤੁਹਾਡੇ ਵਿਆਹ ਦੀ ਜਾਂ ਰਿਸ਼ਤੇ ਦੀ ਕੋਈ ਗੱਲ ਛੇੜੇਗਾ ਨਾ, ਉਦੋਂ ਆ ਜਿਓ ਤੇ ਉਦੋਂ ਕਰ ਸਕਦੇ।
ਕਿਹਦਾ ਰਿਸ਼ਤਾ ਕਰਵਾਉਣੀ ਪਈ ਹੈ? ਸੱਚੋ ਸੱਚੀ ਦੱਸੀ। ਉਧਰੋਂ ਕੀ ਗੱਲ ਤੈਨੂੰ?
ਮੰਮੀ, ਕੋਈ ਗੱਲ ਨਹੀਂ ਹੈਗੀ।
ਗੱਲ ਕੋਈ ਨਹੀਂ ਹੈਗੀ? ਕਿਹੜੀ? ਪਿੱਛੇ ਆ ਤੂੰ।
ਕਿਹੜੀ ਗੱਲ ਨਹੀਂ ਹੈਗੀ ਤੈਨੂੰ? ਜਿਹੜੇ ਪਿਓ ਨੇ, ਮੈਂ ਸਾਰੀਆਂ ਗੱਲਾਂ ਤੇਰੀਆਂ ਸੁਣ ਲਈਆਂ। ਮੈਂ ਤੂੰ ਪੁੱਛਾਂਗੀ ਤੇਰੇ ਮੈਂ ਭੰਨ- ਮੈਂ ਤੇਰੇ ਭੰਨ ਦੇਣੇ ਤੈਨੂੰ, ਤੂੰ ਜੇ ਨਾਲ ਰਲੀ ਹੋਈ ਐ।
ਮੰਮੀ, ਕੀ ਕਰਦੇ ਪਏ ਹੋ? ਛੱਡੋ।
ਮੰਮੀ,
ਮੈਂ ਤੁਹਾਨੂੰ ਪਹਿਲਾਂ ਹੀ ਗੱਲ ਕਿਹਾ ਸੀ ਕਿ ਬੰਦੇ ਬਣ ਜਾਵੋ।
ਪਰ
ਕਿਤੇ ਕਿ ਕਿ- ਕਿਹੜਾ ਤੂੰ
ਨਹੀਂ, ਉਹਨੂੰ ਗੱਲ ਤੇ ਸੁਣ ਲਓ ਪਹਿਲੇ।
ਮੰਮੀ, ਗੱਲ ਤੇ ਸੁਣੋ ਕੀ।
ਕਿ ਮੈਂ ਸਾਰੀਆਂ ਗੱਲਾਂ ਸੁਣ ਲਈ ਤੇ- ਤੈਨੂੰ
ਮੰਮੀ, ਮੰਮੀ, ਮੇਰੀ ਗੱਲ ਸੁਣੋ ਤੁਸੀਂ।
ਤੇਰੇ ਤੇਰੇ ਮੈਂ ਬੋਦੇ ਬੁੱਧੇ ਨਾ ਘੁਮਾ ਦੇਣਾ ਬਈ ਜਲਦੀ ਲੈ ਕੇ ਦੋ।
ਮੰਮੀ, ਨਾ ਕਰੋ।
ਮੇਰੀ ਗੱਲ ਸੁਣੋ।
ਚੁੱਪ ਕਰ ਜਾ। ਨਹੀਂ, ਮੇਰੇ ਗੱਲ ਮੈਨੂੰ ਅੱਗ ਲੱਗੀ ਪਈ ਓ ਤੁਹਾਡੇ ਦੋਨਾਂ ਤੋਂ।
ਪਹਿਲੇ ਦੀਦੀ ਦੀ ਗੱਲ ਸੁਣੋ।
ਚੁੱਪ ਕਰ। ਦੱਸ ਨੀ ਕਿਹਦੇ ਨਾਲ ਵਿਆਹ ਕਰਾਉਣਾ ਈ? ਮੇਰੀ ਮੇਰੀ ਪਰਵੀ ਚ ਐਡੀ ਕਮੀ ਰਹਿ ਗਈ ਹੈ ਹੈਂ, ਜਿਹੜੀ ਚੁੱਪ ਕਰ।
ਪਰ ਮੰਮੀ, ਗੱਲ ਤੇ ਸੁਣ ਲਓ।
ਤੂੰ ਮੇਰੇ ਮੱਥੇ ਤੇ ਕਲੰਕ ਲਗਵਾਤਾ ਈ।
ਨਹੀਂ ਮੰਮੀ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ।
ਰਿਸ਼ਤੇਦਾਰੀ ਚ ਬਦਨਾਮੀ ਕਰਾਤੀ ਮੇਰੀ।
ਰਿਧੀ, ਇਹਨਾਂ ਨੂੰ ਦੱਸ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ।
ਦੀਦੀ, ਜੇ ਤੂੰ ਵਿੱਚ ਬੋਲ, ਮੈਂ ਤੇਰੇ ਮੂੰਹ ਤੇ ਚਪੇੜਾਂ ਮਾਰ ਦੇਣੀ। ਚੁੱਪ ਕਰਕੇ ਬਹਿ ਜਾ।
ਮੰਮੀ,
ਤੇਰੇ ਪਿਓ ਨੇ ਤੈਨੂੰ ਤੇਰੇ ਪਿਓ ਨੇ ਤੈਨੂੰ ਚੜਾਤਾ ਹੀ ਸਿਰੇ।
ਗੱਲ ਸੁਣ ਲਓ ਉਹਨਾਂ ਦੀ।
ਮੈਂ ਤੇਰੇ ਪਿਓ ਨੂੰ ਕੰਦੀ ਹੁੰਦੀ ਸੀ ਕੁੜੀਆਂ ਨੂੰ ਨਾ ਕੁੜੀਆਂ ਦੇ ਕੋਲੇ ਚ ਪਾ, ਸਿਆਪਾ ਮੁੰਡਿਆਂ ਦੇ ਕੋਲੇ ਚ ਪਾ ਕੇ ਨੇ ਬੇੜਾ ਗਰਕ ਕਰਤਾ ਮੇਰਾ।
ਮੰਮੀ, ਗੱਲ ਸੁਣੋ, ਜਿਸ ਤਰ੍ਹਾਂ ਦਾ ਤੁਸੀਂ ਸੋਚਣ ਦੇ ਜੇ ਕੁਛ ਵੀ ਨਹੀਂ ਉਸ ਤਰ੍ਹਾਂ ਦਾ। ਮੰਮੀ, ਤੁਹਾਨੂੰ ਸਾਡੇ ਤੇ ਯਕੀਨ ਨਹੀਂ ਹੈਗਾ?
ਮੈਨੂੰ ਬਿਲਕੁਲ ਨਹੀਂ ਆ ਤੁਹਾਡੇ ਤੇ।
ਰਿਧੀ,
ਤੁਹਾਡੇ ਪਿਓ ਨੇ ਤੁਹਾਡਾ ਬੇੜਾ ਗਰਕ ਕਰ ਦਿੱਤਾ ਵਾ। ਮੈਂ ਉਸ ਵੇਲੇ ਕੰਦੀ ਸੀ, ਇਹਨਾਂ ਕੁੜੀਆਂ ਨੂੰ ਇਹਨਾਂ ਨਾ ਸਿਰੇ ਚੜਾ। ਜਰਾ ਕੁ ਕੋਈ ਮੇਰੇ ਸਕੂਲ ਫੰਕਸ਼ਨ ਆ ਗਏ, ਪਾਪਾ ਦੇ ਦਿਓ ਪੰਜ ਹਜ਼ਾਰ, ਮੈਂ ਇਹ ਡਰੈਸ ਕਿਹਨੂੰ ਦਿਖਾਉਂਦੀ ਸੀ ਡਰੈਸਾਂ ਜਾ ਕੇ ਉੱਥੇ? ਤੂੰ
ਮੰਮੀ,
ਨਹੀਂ ਮੰਮੀ, ਨਹੀਂ ਮੰਮੀ,
ਉੱਧਰ ਹੋ ਜਾ, ਚੱਲ ਬਾਹਰ, ਚੱਲ ਨਿਕਲ ਬਾਹਰ, ਚੱਲ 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 ਨਿਕਲ ਬਾਹਰ।
ਮੰਮੀ,
ਅੱਜ ਤੋਂ ਬਾਅਦ ਨਾ ਤੂੰ ਨਾ
ਮੰਮੀ,
ਉਹ ਛੱਡੋ।
ਕੋਈ ਕੋਈ ਏਸੀ ਕੋਈ ਏਸੀ ਵਾਲੇ ਕਮਰੇ 'ਚ ਨਹੀਂ ਸੋਏਗੀ, ਪਿਛਲੇ ਕਮਰੇ 'ਚ ਤੂੰ ਸੋਏਗੀ, ਉਹ ਵੀ ਪੱਖਾ ਲਾ ਕੇ। ਆ ਲੈਣ ਦੇ ਤੇਰੇ ਪਿਓ ਨੂੰ ਵੀ ਅੱਜ ਘਰ।
ਮੰਮੀ, ਮੰਮੀ, ਗੱਲ ਤੇ ਸੁਣੋ, ਜਿਸ ਤਰ੍ਹਾਂ ਦਾ ਤੁਸੀਂ ਸੋਚਣ ਦੇ ਕੁਛ ਵੀ ਨਹੀਂ ਹੈਗਾ ਉਸ ਤਰ੍ਹਾਂ ਦਾ।
ਇੰਨੀਆਂ ਤੂੰ ਗੱਲਾਂ ਉਹਨੂੰ ਤਿੰਨ ਦਿਨ ਹੋ ਚੱਲੇ ਸੁਣਾਉਂਦੀ ਨੂੰ। ਮੈਂ ਤੈਨੂੰ ਕੱਲ ਵੀ ਕਿਹਾ ਸੀ, ਕਿਰਨ ਸੰਭਲ ਜਾ, ਸੰਭਲ ਜਾ, ਤੂੰ ਨਹੀਂ ਸੰਭਲੀ। ਅਦਾ ਮਤਲਬ ਤੇਰੀ ਆਂਟੀ ਨੇ ਬਿਲਕੁਲ ਮੈਨੂੰ ਸਹੀ ਕਿਹਾ ਸੀ ਕਿ ਤੇਰੀ ਛੋਟੀ ਕੁੜੀ ਫੋਨ 'ਚ ਗੱਲਾਂ ਕਰਦੀ ਹੈ। ਤੁਸੀਂ ਦੋਨੇ ਇੱਕੋ ਜਿਹੀਆਂ ਜੇ।
ਨਹੀਂ ਮੰਮੀ, ਮੰਮੀ, ਇਸ ਤਰ੍ਹਾਂ ਦਾ ਕੁਛ ਵੀ ਨਹੀਂ ਹੈਗਾ। ਪਲੀਜ਼ ਮੇਰੀ ਗੱਲ ਤੇ ਯਕੀਨ ਕਰੋ, ਮੈਂ ਤੁਹਾਨੂੰ ਸਾਰਾ।
ਯਕੀਨ ਹੁਣ ਤੇ ਮੈਂ ਕਿ- ਉਹਨੇ ਤਾਂ ਮੈਨੂੰ ਕਹਿ ਕੇ ਗਈ ਆ ਨਾ, ਮੈਂ ਕੰਨਾਂ ਨਾਲ ਸੁਣ ਲਿਆ ਤੇ ਅੱਖਾਂ ਨਾਲ ਵੇਖ ਵੀ ਲਿਆ ਤਾਂ ਦੋਨਾਂ ਭੈਣਾਂ ਨੂੰ। ਕਿਸੇ ਜੋਗਰ ਬਾਂਦਰੀਓ, ਮੈਨੂੰ ਛੱਡਿਆ ਨਹੀਂ ਤੁਸੀਂ।
ਮੰਮੀ, ਇਹੋ ਜਿਹੀ ਗੱਲ ਨਹੀਂ ਹੈਗੀ ਜਿਸ ਤਰ੍ਹਾਂ ਦੀ ਤੁਸੀਂ ਸੋਚਣ ਦੇ ਜੇ।
ਤੁਸੀਂ ਗੱਲ ਸੁਣੋ।
ਕਿਹੜਾ ਮੁੰਡਾ ਹੈਗਾ ਦੱਸ ਪਹਿਲਾਂ ਮੈਨੂੰ, ਉਹਦੇ ਮੈਂ ਸਿਰ ਪਾੜ ਕੇ ਆਵਾਂ ਕੰਜਰ ਦਾ।
ਮੰਮੀ, ਨਹੀਂ, ਜਿਸ ਤਰ੍ਹਾਂ ਦੀ ਗੱਲ ਤੁਸੀਂ ਸੋਚਣ ਦੇ ਜੇ ਉਸ ਤਰ੍ਹਾਂ ਦਾ ਕੁਛ ਨਹੀਂ ਹੈਗਾ।
ਜੇ ਤੇਰੇ ਪਿਓ ਨੂੰ ਪਤਾ ਲੱਗ ਗਿਆ ਨਾ ਤਾਂ ਉਹਨੇ ਤੈਨੂੰ ਵੀ ਨਹੀਂ ਬਖਸ਼ਣਾ। ਉਹ ਦੱਸ, ਇਹ ਜ- ਇਹ ਜੀਨ ਟੋਪ ਪਾ ਕੇ ਕਿਹਨੂੰ ਮਿਲਣ ਜਾਂਦੀ ਸੀ? ਮੰਮੀ ਮੈਂ ਅੱਜ ਲੇਟ ਹੋ ਗਈ, ਮੇਰੀ ਐਕਟਿਵਾ ਖਰਾਬ ਹੋ ਗਈ ਹੈ, ਮੇਰੀ ਫਲਾਣੀ ਚੀਜ਼ ਖਰਾਬ ਹੋ ਗਈ, ਕਿਹਨੂੰ ਮਿਲਣ ਜਾਂਦੀ ਸੀ?
ਮੈਂ
ਬੋਲੋ ਮੈਨੂੰ ਦੱਸ।
ਮੈਂ ਮੰਮੀ ਕਿਸੇ ਆ ਮੰਮੀ, ਨਹੀਂ, ਮੰਮੀ, ਮੰਮੀ।
ਵਿੱਚ ਵਿੱਚ ਤੇਰੇ ਮੈਂ ਨਾ ਲੱਤ ਤੋੜ ਤੋੜਦਾ।
ਇਹ ਕੀ ਹੁੰਦਾ ਪਿਆ? ਇਹ ਹੀ ਕਰਨ ਡਈ ਆ ਤੂੰ?
ਤੁਹਾਨੂੰ ਪਤਾ ਲੱਗਾ ਨਾ, ਤੁਸੀਂ ਵੀ ਇਹੀ ਕੁਛ ਕਰਨਾ ਜੇ।
ਕਮਾਲ ਦੀ ਗੱਲ ਆ, ਤੂੰ ਤੇ ਆਉਂ ਕੁੱਟਣ ਡਈ ਆ ਜਿਵੇਂ ਪਤਾ ਨਹੀਂ ਕੀ ਕਰ ਦਿੱਤਾ ਇਹਨਾਂ ਨੇ।
ਕੀਤਾ?
ਕੀ ਆ?
ਬੜਾ ਕੁਛ ਹੋ ਜਾਣਾ ਜੇ। ਤੁਸੀਂ ਕਹਿੰਦੇ ਕੀਤਾ।
ਦੱਸ ਬੇਟਾ, ਕੀ ਗੱਲ ਹੋਈ ਹੈ?
ਕਿਸੇ ਮੂੰਹ ਨਾਲ ਦੱਸੇਗੀ ਤੇ ਛੋਟੀ ਨਾਲ।
ਮੈਨੂੰ ਨਹੀਂ।
ਚੁੱਪ ਕਰ ਜਾ।
ਉਹ ਦੱਸ ਤੇ ਸਹੀ, ਐਵੇਂ ਬੋਲੀ ਨਹੀਂ ਹੈ, ਕੀ ਗੱਲ ਆ?
ਇਹ ਸਾਰਾ ਤੁਹਾਡਾ ਲਾਡਾਂ ਦਾ ਬੇੜਾ ਗਰਕ ਹੋਇਆ ਜੇ।
ਕਿ ਗੱਲ ਕੀ ਹੋਈ ਆ, ਪਤਾ ਵੀ ਲੱਗੇ ਗੱਲ ਕੀ ਹੋਈ ਹੈ।
ਗੱਲ ਬੜੀ ਵੱਡੀ ਹੋ ਗਈ ਜੇ, ਕਲੰਕ ਲੱਗਣਾ ਮੱਥੇ ਦੇ ਕਲੰਕ।
ਫੇਰ ਮੈਂ ਕਹੀ ਜਾਂਦਾ, ਮੈਂ ਕਹਿੰਦਾ ਮੈਨੂੰ ਦੱਸ ਤੇ ਸਹੀ, ਗੱਲ ਦੱਸ, ਐਵੇਂ ਪਹੇਲੀਆਂ ਨਾ ਬੁਝਾ, ਹੈ ਕੀ ਗੱਲ ਕੀ ਹੋਈ ਆ?
ਕੋਲੇ ਪਤਾ ਨਹੀਂ ਕਿਹੜੇ ਕਿਹੜੇ ਮੁੰਡਿਆਂ ਨਾਲ ਮਿਲਦੀ ਜੇ, ਐਕਟਿਵਾ ਤੇ ਬਹਿ ਕੇ ਜਾਂਦੀ ਜੇ, ਕਈ ਕੁਛ ਕਰਨ ਡਈ ਜੇ। ਮੈਂ ਚੁੱਪ ਕਰ ਜਾ।
ਮੁੰਡੇ
ਮੈਂ ਤੁਹਾਨੂੰ ਕੰਨੀ ਆ, ਹਫਤੇ ਦੇ ਵਿੱਚ ਵਿੱਚ ਕੋਈ ਮੁੰਡਾ ਲੱਭ ਕੇ ਇਹਨੂੰ ਮੇਰੇ ਮਗਰੋਂ ਲਾ ਦੋ।
ਦੱਸ ਬੇਟਾ, ਕੀ ਚੱਕਰ ਹੈ, ਕੀ ਗੱਲ ਹੈ?
ਹਜੇ
ਪਾਪਾ, ਮੰਮੀ ਜਿਸ ਤਰ੍ਹਾਂ ਕਹਿੰਦੇ ਉਸ ਤਰ੍ਹਾਂ ਦਾ ਕੁਛ ਨਹੀਂ ਆ, ਮੁੰਡਿਆਂ ਨਾਲ ਮਿਲਦੀ ਆ। ਪਾਪਾ, ਮੈਂ ਤੁਹਾਨੂੰ ਇਹ ਸਾਰਾ ਕੁਝ ਦੱਸਣਾ ਹੀ ਸੀਗਾ। ਇੱਕ ਮੁੰਡਾ ਵਾ, ਉਹ ਰੋਜ਼ ਹੀ ਕਹਿ- ਆਂਦਾ ਸੀਗਾ ਮੇਰੇ ਪਿੱਛੇ।
ਦੇਖ ਬੇਸ਼ਰਮ ਕਿੱਦਾਂ ਪਿਓ ਨੂੰ ਕਹਿਣ ਡਈ ਆ ਮੁੰਡਾ। ਮੇਰਾ ਤੇ ਜੀ ਕਰਦਾ ਵਾ ਤੇਰੀ ਗਿੱਚੀ ਘੋਟ ਕੇ ਨਾ ਚੁੱਪ ਕਰ, ਜਦੋਂ ਜੰਮੀ ਨਾ ਉਦੋਂ ਹੀ ਤੈਨੂੰ ਮੈਂ ਮਾਰ ਦਿੰਦੀ।
ਓਏ ਖਲੋਇਆ, ਆਰਾਮ ਨਾਲ ਬਹਿ ਬੇਟਾ। ਚਲੋ ਇੱਕ ਮਿੰਟ ਕਮਰੇ 'ਚ ਉੱਧਰ ਚਲੋ, ਚਲੋ ਬੈਠੋ, ਆਪੇ ਮੈਂ ਵੇਖ ਲੈਣਾ ਕੀ ਗੱਲ ਕਰਨੀ ਹੈ। ਐਵੇਂ ਤੂੰ ਮੇ ਚੱਲ ਉਧਰ, ਚੱਲ ਉਧਰ, ਉਧਰ ਚੱਲ, ਆਰਾਮ ਨਾਲ ਬਹਿ ਕੇ ਗੱਲ ਕਰ।
ਕੀ ਮੇਰੇ ਕੋਲ ਚੱਲ ਉਧਰ ਇੱਥੇ
ਤੂੰ ਤੇ ਕੁੜੀਆਂ ਨੂੰ ਆ ਵੇਖ ਕਿਸ ਤਰ੍ਹਾਂ ਕੀਤਾ ਉਹਨਾਂ ਦਾ, ਮਾਰ ਮਾਰ ਕੁੜੀਆਂ ਦਾ ਹਾਲ ਵੇਖ ਕੀਤਾ ਹੈ। ਚੱਲ ਬਹਿ ਇੱਥੇ, ਆਰਾਮ ਨਾਲ ਬਹਿ ਕੇ ਨਹੀਂ ਗੱਲ ਹੁੰਦੀ?
ਜੇ ਹੱਥ ਤੁਸੀਂ ਕਰ ਲਓ, ਹੋਰ ਚੜਾ ਦਿਓ ਸਿਰ ਦੇ ਉੱਤੇ, ਚੜਾਓ,
ਕੋਈ ਗੱਲ ਨਹੀਂ, ਮੈਂ ਆ ਗਿਆ ਨਾ, ਮੈਂ ਆਪੇ ਵੇਖ ਲਾਂਗਾ, ਕਰ ਲਾਂਗਾ ਗੱਲ।
ਗੱਲ ਕਰ ਲਾਂਗਾ।
ਬਹਿ ਬੇਟਾ ਇੱਥੇ,
ਬਹਿ ਜਾਓ, ਬਹਿ ਜਾਓ ਸ਼ਹਿਜ਼ਾਦੀਓ, ਬਹੋ ਪਿਓ ਦੇ ਨਾਲ ਜਿਨ੍ਹਾਂ ਨੇ ਸਿਰ ਤੇ ਚੜਾਇਆ ਤੁਹਾਨੂੰ।
ਤੂੰ ਹੁਣ ਚੁੱਪ ਕਰਕੇ ਬਹਿ ਜਾ, ਆਰਾਮ ਨਾਲ ਬਹਿ, ਮੈਨੂੰ ਪੁੱਛ ਲੈਣ ਦੇ ਕੀ ਗੱਲ ਹੈਗੀ ਹੈ।
ਪੁੱਛੋ,
ਦੱਸ ਬੇਟਾ, ਕੀ ਗੱਲ ਹੈ?
ਪਾਪਾ,
ਮੇਰੀ ਗੱਲ ਸੁਣ, ਮੈਂ ਇੱਕ ਗੱਲ ਦੱਸਾਂ, ਮੈਨੂੰ ਸੱਚਾਈ ਤੇ ਬਿਲਕੁਲ ਸਹੀ ਗੱਲ ਦੱਸੀ ਜਿਹੜੀ ਹੈਗੀ ਹੈ।
ਤੇ ਗੱਦੀਆਂ ਲੈਣ ਦੇ ਕਾਬਲ ਨਹੀਂ ਹੈਗੀਆਂ।
ਪਾਪਾ, ਮੈਂ ਤੇ ਤੁਹਾਡੇ ਤੋਂ ਕਦੇ ਵੀ ਕੁਛ ਨਹੀਂ ਲੁਕੋਇਆ ਤੇ ਅੱਜ ਵੀ ਨਹੀਂ ਕੁਛ ਲੁਕਾਉਣਾ। ਮੈਂ ਤੁਹਾਨੂੰ ਦੱਸਣ ਆ ਨਹੀਂ ਲੱਗੀ ਸੀ। ਮੈਨੂੰ ਪਤਾ ਵਾ ਕਿ ਮੇਰੇ ਮਨ 'ਚ ਕੋਈ ਵੀ ਗੱਲ ਹੁੰਦੀ ਨਾ, ਮੈਂ ਸਭ ਤੋਂ ਪਹਿਲਾਂ ਆਪਣੇ ਪਿਓ ਨਾਲ ਕਰਦੀ ਹਾਂ, ਮੰਮੀ ਨਾਲੋਂ ਵੀ ਪਹਿਲਾਂ ਮੈਂ ਤੁਹਾਨੂੰ ਸਾਰਾ ਕੁਝ ਦੱਸਦੀ ਹਾਂ।
ਹਾਂ, ਪਿਓ ਨੂੰ ਦੱਸੋ ਕਿ ਪਿਓ ਮੇਰੇ ਸਿਰ ਤੇ ਛਿੱਤਰ ਮਾਰੇ, ਉਹਨੇ ਇਹੀ ਕਹਿਣਾ ਕੁੜੀਆਂ ਦਾ ਧਿਆਨ ਨਹੀਂ ਰੱਖਿਆ, ਇਹ ਕਿੱਥੇ ਜਾਂਦੀਆਂ ਸੀ, ਕਿੱਥੇ ਆਉਂਦੀਆਂ ਸੀ, ਤੇ ਜਿਹੜੇ ਮੈਨੂੰ ਗੱਜਣ ਡਏ ਆ।
ਮੈਂ ਤੈਨੂੰ ਇੱਕ ਵਾਰੀ ਨਹੀਂ, ਕਈ ਵਾਰੀ ਕਹਿ ਚੁੱਕਾ, ਚੁੱਪ ਕਰਕੇ ਬਹਿ ਜਾ, ਮੈਨੂੰ ਗੱਲ ਤੇ ਸੁਣ ਲੈਣ ਦੇ।
ਦੱਸ ਬੇਟਾ।
ਤੇ ਪਾਪਾ, ਇੱਕ ਮੁੰਡਾ ਵਾ, ਤਿੰਨ ਚਾਰ ਵਾਰ ਹੋ ਗਏ ਆ ਕਾਲਜ ਦੇ ਬਾਹਰ ਆਂਦਾ ਸੀਗਾ, ਤੇ ਕੱਲ੍ਹ ਮੈਂ ਉਹਦੇ ਨਾਲ ਗੱਲ ਕੀਤੀ, ਪਰ ਪਤਾ ਨਹੀਂ ਕਿਉਂ ਮੈਨੂੰ ਉਹ ਮੁੰਡਾ ਨਾ ਸੱਚਾ ਲੱਗਣ ਦਿਆ ਵਾ। ਉਹਨੇ ਇਹ ਕਿਹਾ ਵਾ ਕਿ ਮੈਂ ਤੇਰੇ ਨਾਲ ਹੀ ਵਿਆਹ ਕਰਾਉਣਾ, ਪਰ ਮੇਰਾ ਯਕੀਨ ਮੰਨੋ ਪਾਪਾ, ਮੈਂ ਕਦੀ ਵੀ ਉਹਦੇ ਨਾਲ ਘੁੰਮਣ ਨਹੀਂ ਗਈ।
ਤੂੰ ਕੀ ਚਾਹਨੀ ਹੈ?
ਪਾਪਾ, ਮੇਰੇ ਚਾਹਣ ਦੀ ਗੱਲ ਨਹੀਂ, ਗੱਲ ਤੁਹਾਡੇ ਚਾਹਣ ਦੀ ਆ। ਜੇ ਮੇਰੇ ਚਾਹਣ ਦੀ ਗੱਲ ਹੁੰਦੀ ਨਾ, ਮੈਂ ਤੇ ਉਹਨੂੰ ਕਦੋਂ ਦੀ ਹਾਂ ਕਰ ਦੇਣੀ ਸੀ। ਇਹ ਨਹੀਂ ਆ ਕਿ ਉਹ ਅੱਜ ਦਾ ਮੇਰੇ ਪਿੱਛੇ ਆਂਦੇ ਆ, ਉਹਨੂੰ ਤੇ ਛੇ ਸੱਤ ਦਿਨ ਹੋ ਗਏ ਆਂਦੇ ਨੂੰ। ਮੈਂ ਇਹ ਚਾਹੁੰਦੀ ਆ ਕਿ ਤੁਸੀਂ ਮੇਰੇ ਮਾਂ ਪਿਓ ਉਸ ਮੁੰਡੇ ਨੂੰ ਵੇਖੋ, ਪਰਖੋ, ਫੇਰ ਹਾਂ ਕਰੋ। ਮੈਂ ਤੁਹਾਡੇ ਤੋਂ ਬਾਹਰ ਕਿਵੇਂ ਜਾ ਸਕਦੀ ਆ? ਜੇ ਮੈਂ ਬਾਹਰ ਜਾਣਾ ਹੁੰਦਾ ਨਾ, ਤੇ ਮੈਂ ਵੀ ਜਿਵੇਂ ਅੱਜ ਕੱਲ੍ਹ ਮੁੰਡੇ ਕੁੜੀਆਂ ਘੁੰਮਣ ਜਾਂਦੇ ਆ, ਅੱਜ ਕੱਲ੍ਹ ਤੁਹਾਨੂੰ ਵੀ ਪਤਾ ਸਾਰਾ ਕੁਛ, ਪਰ ਸੱਚ ਮੰਨਿਓ, ਮੈਂ ਸਹੁੰ ਖਾਣ ਨੂੰ ਤਿਆਰ ਆ, ਮੈਂ ਕਦੀ ਵੀ ਉਸ ਮੁੰਡੇ ਨਾਲ ਘੁੰਮਣ ਨਹੀਂ ਗਈ। ਮੈਨੂੰ ਵੀ ਪਤਾ ਵਾ ਮੇਰਾ ਪਿਓ ਕਿਵੇਂ ਸਾਰਿਆਂ ਦੇ ਸਾਹਮਣੇ ਸਿਰ ਉੱਚਾ ਕਰਕੇ ਤੁਰਦਾ ਵਾ, ਤੇ ਮੈਂ ਕਦੇ ਵੀ ਆਪਣੇ ਪਿਓ ਦਾ ਸਿਰ ਨੀਵਾਂ ਨਹੀਂ ਹੋਣ ਦੇਣਾ। ਆਹ ਚਾਰ ਪੰਜ ਦਿਨ ਦੇ ਪਿਆਰ ਪਿੱਛੇ ਮੈਂ ਤੁਹਾਡੇ ਪੱਚੀ ਸਾਲ ਦੇ ਪਿਆਰ ਨੂੰ ਕਿਵੇਂ ਭੁੱਲ ਸਕਦੀ ਹਾਂ? ਜੇ ਤੁਸੀਂ ਕਹੋਗੇ ਕਿ ਉਹਨਾਂ ਵਿਆਹ ਕਰਨਾ ਵਾ, ਤਾਂ ਹੀ ਮੈਂ ਹਾਂ ਕਰਾਂਗੀ। ਜੇ ਤੁਸੀਂ ਕਹੋਗੇ ਨਹੀਂ ਪੁੱਤ, ਇਹ ਮੁੰਡਾ ਸਾਨੂੰ ਪਸੰਦ ਨਹੀਂ ਆ, ਮੈਂ ਹਾਂ ਨਹੀਂ ਕਰਨੀ, ਕਿਉਂਕਿ ਤੁਹਾਡਾ ਪੂਰਾ ਮੇਰੇ ਤੇ ਹੱਕ ਆ। ਤੁਸੀਂ ਇੱਥੋਂ ਤੱਕ ਸਾਨੂੰ ਪਹੁੰਚਾਇਆ, ਪੜ੍ਹਾ ਲਿਖਾ ਕੇ, ਕੀ ਕੁਛ ਨਹੀਂ ਸਿਆ ਆਪ, ਪਰ ਸਾਨੂੰ ਇਸ ਮੁਕਾਮ ਤੇ ਪਹੁੰਚਾਇਆ ਕਿ ਆਪਾਂ ਅੱਗੇ ਕਿਸੇ ਨਾਲ ਗੱਲ ਕਰਨ ਜੋਗੇ ਹੈਗੇ ਆ ਪਾਪਾ।
ਹਾਂ ਮੰਜੂ, ਦੱਸ, ਇਹੋ ਹੀ ਗੱਲ ਸੀ ਕਿ ਕੁਛ ਹੋਰ ਹੈ?
ਮੈਨੂੰ ਪੁੱਛਦੇ ਪਏ ਹੋ? ਇਹੀ ਗੱਲ ਹੈ, ਜਿਹੜਾ ਕੰਮ ਮੈਂ ਕੀਤਾ ਨਾ, ਤੁਹਾਨੂੰ ਉਸੇ ਵੇਲੇ ਅੰਦਰ ਲੈ ਜਾ ਕੇ ਨਾ ਉਹਨਾਂ ਦੀ ਗਿੱਚੀ ਘੋੜ ਦੇਣੀ ਚਾਹੀਦੀ ਸੀ।
ਐਵੇਂ ਗਿੱਚੀ ਘੋਟ ਦਿੰਦਾ? ਗਿੱਚੀ ਐਵੇਂ ਘੋਟੀ ਜਾਂਦੀ ਹੈ? ਪਹਿਲਾਂ ਪਤਾ ਤੇ ਲੱਗੇ ਗੱਲ ਕੀ ਹੈ, ਕੀ ਚੱਕਰ ਹੈ, ਸਾਰਾ ਕੁਝ ਐਵੇਂ ਗੱਲ। ਫੇ- ਤੂੰ ਫੇਰ ਮੈਂ ਤੈਨੂੰ ਫੇਰ ਕਹਿਣ ਡਿਆ।
ਸਾਰੀਆਂ ਗੱਲਾਂ ਤੁਹਾਨੂੰ ਦੱਸੀ ਜਾਂਦੀ ਪਈ ਹੈ, ਹਜੇ ਤੁਸੀਂ ਪੁੱਛੀ ਜਾਂਦੇ ਪਏ ਹੋ। ਮੈਨੂੰ ਅੱਗ ਲੱਗਦੀ ਪਈ ਜਿਹੜੇ ਤੇਰੀ ਸ਼ਕਲ ਵੇਖਣਾ ਨਹੀਂ ਪਸੰਦ ਕਰਦੀ ਮੈਂ।
ਕੋਈ ਗੱਲ ਨਹੀਂ, ਵੇਖ ਲੈਣਾ। ਬੇਟਾ, ਮੇਰੀ ਗੱਲ ਸੁਣ, ਉਹਦੇ ਮੰਮੀ ਡੈਡੀ ਨੂੰ ਮਿਲੀ ਹੈ ਤੂੰ?
ਨਹੀਂ ਪਾਪਾ।
ਕੀ ਕਰਦੇ ਉਹਦੇ ਮੰਮੀ ਡੈਡੀ, ਕੀ ਕਰਦੇ, ਉਹਨਾਂ ਦਾ ਘਰ-ਬਾਰ ਕੀ ਹੈ?
ਪਾਪਾ, ਇੰਨਾ ਨਹੀਂ ਪਤਾ। ਉਹਨੇ ਇਹ ਕਿਹਾ ਸੀਗਾ ਮੈਂ ਆਪਣੇ ਮੰਮਾ ਨੂੰ ਲੈ ਕੇ, ਪਾਪਾ ਸ਼ਾਇਦ ਉਹਦੇ ਹੈ ਨਹੀਂ ਆ, ਮੈਂ ਮੰਮਾ ਨੂੰ ਲੈ ਕੇ ਤੁਹਾਡੇ ਘਰੇ ਆਵਾਂਗਾ ਤੇ ਤੁਹਾਡੇ ਮੰਮੀ ਪਾਪਾ ਨਾਲ ਗੱਲ ਕਰਾਂਗਾ।
ਤੇ ਮੰਜੂ, ਮੇਰੀ ਗੱਲ ਸੁਣ, ਵੇਖ, ਅਸੀਂ ਪਹਿਲਾਂ ਉਹਦੇ ਮਾਂ ਪਿਓ ਨੂੰ ਤੇ ਮਿਲੀਏ, ਜਾ ਕੇ ਦੇਖੀਏ।
ਕੱਲੇ ਮਿਲ ਲੈਣਾ, ਮੈਂ ਨਹੀਂ ਜੇ ਮਿਲਣਾ, ਨਾ ਮੈਂ ਇਹਦੇ ਨਾਲ ਰਾਜੀ ਜੇ। ਤੁਸੀਂ ਜਾਓ, ਇਹਨੂੰ ਲੈ ਜਾਓ, ਵੱਡੀ ਨੂੰ ਲੈ ਜਾਓ, ਇਹਨੂੰ ਲੈ, ਮੇਰੇ ਦੋਨੇ ਮੁੰਡੇ ਵੀ ਨਹੀਂ ਜਾਣਗੇ।
ਉਹ ਮੇਰੀ ਪਹਿਲਾਂ ਗੱਲ ਸੁਣ, ਅਸੀਂ ਕੁੜੀਆਂ ਦੇ ਵਿਆਹ ਕਰਨੇ ਹੀ ਆ ਨਾ, ਕਿਤੇ ਕਿਤੇ ਨਾ ਕਿਤੇ ਤੇ ਕਰਨੇ ਆ, ਤੇ ਆਪਾਂ ਵੇਖ ਲੈਨੇ ਆ, ਜੇ ਜਚਣਗੇ ਤੇ ਕਰ ਲਾਂਗੇ, ਨਹੀਂ ਤੇ ਕੁੜੀ ਨੂੰ ਸਮਝਾ ਦਿਆਂਗੇ।
ਇਸ ਤਰ੍ਹਾਂ ਕਰਨੇ ਆ? ਜਾ ਜਾਂਦੇ ਨਾ, ਜਾ ਜਾਂਦੇ ਨਾ ਕਰ ਲੋ, ਨਾ ਅ- ਅਤਾ ਤੇ ਨਾ ਉਹਦਾ ਪਤਾ।
ਤੇ ਮੈਂ ਕਹਿਣ ਕੀ ਡਿਆ, ਉਹਨਾਂ ਦੇ ਘਰ ਜਾਵਾਂਗੇ ਤੇ ਤਾਂ ਹੀ ਆ ਨਾ, ਪਤਾ ਪਤਾ ਲੈ ਕੇ ਜਾ ਕੇ ਮਿਲੀਏ ਤੇ ਸਹੀ, ਕੰਮਕਾਰ ਕੀ ਕਰਦੇ, ਕੀ ਚੱਕਰ ਹੈਗਾ।
ਕਿਉਂ ਜਾਈਏ?
ਜੇ ਤੇ ਚੰਗੇ ਹੋਣਗੇ, ਮਾਂ ਪਿਓ ਚੰਗੇ ਹੋਣਗੇ, ਘਰ-ਬਾਰ ਚੰਗਾ ਹੋਏਗਾ, ਮੁੰਡਾ ਚੰਗਾ ਹੋਏਗਾ ਤੇ ਕਰ ਦਿਆਂਗੇ। ਜੇ ਸਾ- ਜੇ ਸਾਨੂੰ ਨਹੀਂ ਠੀਕ ਲੱਗੇਗਾ ਤੇ ਰਹਿਣ ਦਿਆਂਗੇ, ਫਿਰ ਕੁੜੀ ਨੂੰ ਸਮਝਾ ਦਿਆਂਗੇ।
ਇਹ ਅਜੇ ਕੁੜੀ ਵੱਲੋਂ ਮੈਂ ਇੰਨਾ ਕੁਛ ਸੋਚਿਆ ਸੀ ਨਾ।
ਉਹਨੇ ਕੋਈ ਐਸੀ ਗਲਤ ਕੰਮ ਨਹੀਂ ਕੀਤਾ, ਕੋਈ ਉਹੋ ਜਿਹਾ ਚੱਕਰ ਨਹੀਂ, ਕੋਈ ਹੋਰ ਗੱਲਾਂ ਜਿਸ ਤਰ੍ਹਾਂ ਅੱਜ ਕੱਲ੍ਹ ਦੁਨੀਆ ਦੇ ਵਿੱਚ ਤੂੰ ਵੇਖਦੀ ਐ, ਰੋਜ਼ ਨਵੀਆਂ ਨਵੀਆਂ ਖਬਰਾਂ ਆਉਂਦੀਆਂ, ਬਸ ਆਹ ਦੋ ਚਾਰ ਨੈਣ ਲੜਦੇ ਤੇ ਘਰੋਂ ਭੱਜ ਜਾਂਦੇ ਨੇ, ਦੋ ਚਾਰ ਨੈਣ ਲੜੇ ਤੇ ਘਰੋਂ ਭੱਜ ਜਾਂਦੇ ਨੇ। ਤੂੰ ਚੰਗੀ ਰਹਿੰਦੀ ਜੇ ਇਹ ਭੱਜ ਜਾਂਦੇ ਤੇ? ਉਹ ਕੰਮ ਕੀਤਾ ਇਹਨੇ, ਸਾਡੀ ਇੱਜ਼ਤ ਹੀ ਰੱਖੀ ਹੈ। ਬੇਟਾ ਤੂੰ ਚਿੰਤਾ ਨਾ ਕਰ, ਉਹਦੇ ਮੰਮੀ ਡੈਡੀ ਨੂੰ ਆਪਾਂ ਮਿਲਾਂਗੇ, ਜਾ ਕੇ ਦੇਖਾਂਗੇ, ਜੇ ਸਾਡੀ ਹੈਸੀਅਤ ਦੇ ਮੁਤਾਬਿਕ ਠੀਕ ਹੋਣਗੇ, ਘਰ-ਬਾਰ ਚੰਗਾ ਹੋਏਗਾ, ਮੁੰਡਾ ਚੰਗਾ ਹੋਏਗਾ, ਪੁੱਛ-ਗਿੱਛ ਕਰਾਂਗੇ ਆਪਾਂ, ਉਹਦੇ ਮਾਂ ਪਿਓ ਨੂੰ ਮਿਲ ਲਈ, ਉਹਨਾਂ ਦਾ ਘਰ-ਬਾਰ ਦੇਖ ਲਈਏ, ਫਿਰ ਅਸੀਂ ਕਿਸੇ ਨਾ ਕਿਸੇ ਨਤੀਜੇ ਤੇ ਆਪੇ ਪਹੁੰਚ ਜਾਵਾਂਗੇ। ਠੀਕ ਹੈ
ਬਿਲਕੁਲ ਪਾਪਾ, ਜਿਵੇਂ ਤੁਸੀਂ ਕਹੋਗੇ ਮੈਂ ਉਵੇਂ ਹੀ ਕਰਾਂਗੀ। ਜੇ ਤੁਹਾਨੂੰ ਠੀਕ ਲੱਗੇਗਾ ਇਹ ਰਿਸ਼ਤਾ, ਫੇਰ ਹੀ ਇਹ ਰਿਸ਼ਤਾ ਹੋਏਗਾ। ਜੇ ਤੁਸੀਂ ਨਾ ਕਰਤੀ, ਮੇਰੀ ਕੀ ਮਜਾਲ ਆ ਕਿ ਤੁਹਾਡੇ ਫੈਸਲੇ ਅੱਗੇ ਮੈਂ ਆਪਣਾ ਫੈਸਲਾ ਰੱਖਾਂ।
ਬੇਟਾ, ਤੂੰ ਕਿਸੇ ਗੱਲ ਦੀ ਚਿੰਤਾ ਨਾ ਕਰ, ਤੂੰ ਘਬਰਾ ਨਾ। ਅੱਜ ਤੱਕ ਤੂੰ ਆਪਣੇ ਪਿਓ ਦੇ ਨਾਲ ਕੋਈ ਗੱਲ ਨਹੀਂ ਲੁਕੋਈ। ਤੁਸੀਂ ਮੈਨੂੰ ਆਪਣਾ ਪਿਓ ਨਹੀਂ, ਆਪਣਾ ਫਰੈਂਡ ਹੀ ਸਮਝਿਆ, ਠੀਕ ਹੈ? ਹਰ ਤਰ੍ਹਾਂ ਦੀ ਤੁਸੀਂ ਮੇਰੇ ਨਾਲ ਗੱਲ ਕੀਤੀ ਹੈ, ਐਡੀ ਵੱਡੀ ਗੱਲ ਸੀ, ਇਹ ਵੀ ਤੂੰ ਮੇਰੇ ਕੋਲੋਂ ਨਹੀਂ ਲੁਕੋਈ। ਮੈਨੂੰ ਫਖਰ ਹੈ ਬੇਟਾ ਤੇਰੇ ਤੇ, ਮੈਨੂੰ ਖੁਸ਼ੀ ਹੈ ਕਿ ਤੂੰ ਆਪਣੇ ਪਿਓ ਦੇ ਨਾਲ ਹਰ ਤਰ੍ਹਾਂ ਦੀ ਗੱਲ ਸਾਂਝੀ ਕਰਦੀ ਹੈ। ਮੈਂ ਤੇ ਕਹਿੰਦਾ ਜਿਹੜੇ ਵੀ ਦੁਨੀਆ ਦੇ ਵਿੱਚ ਬੱਚੇ ਨੇ ਜਾਂ ਮਾਂ ਪਿਓ ਨੇ ਆਪਣੇ ਬੱਚਿਆਂ ਦੇ ਨਾਲ ਤੇ ਬੱਚੇ ਆਪਣੇ ਮਾਂ ਪਿਓ ਦੇ ਨਾਲ ਇਹੋ ਜਿਹੀਆਂ ਗੱਲਾਂ ਸ਼ੇਅਰ ਕਰਨ, ਸਾਂਝੀਆਂ ਕਰਨ, ਤਾਂ ਕਿ ਕਿਸੇ ਨਤੀਜੇ ਤੇ ਪਹੁੰਚਣ ਤੇ ਸਮਾਜ ਜਿਹੜਾ ਹੈਗਾ ਗਲਤ ਰਸਤਿਆਂ ਤੇ ਨਾ ਤੁਰੇ। ਬਾਕੀ ਹੈਗਾ ਤੈਨੂੰ ਮੈਂ ਦੱਸ ਦਿੱਤਾ, ਉਹਦੇ ਮਾਂ ਪਿਓ ਨੂੰ ਮਿਲਾਂਗੇ, ਜਾਵਾਂਗੇ ਉਹਨਾਂ ਦੇ ਘਰ, ਦੇਖ ਲਵਾਂਗੇ, ਸਾਨੂੰ ਜਚਣਗੇ ਤੇ ਅਸੀਂ ਬੇਟਾ ਤੇਰਾ ਰਿਸ਼ਤਾ ਕਰ ਦਿਆਂਗੇ। ਕਰਨਾ ਤੇ ਹੈ ਹੀ ਹੈ, ਹਰ ਕੁੜੀ ਦਾ ਹਰ ਮੁੰਡੇ ਦਾ ਮਾਂ ਪਿਓ ਨੇ ਰਿਸ਼ਤਾ ਕਰਨਾ ਹੀ ਹੁੰਦਾ, ਤੇਰਾ ਵੀ ਅਸੀਂ ਕਰਨਾ, ਜੇ ਉੱਥੇ ਹੋ ਗਿਆ ਤੇ ਉੱਥੇ ਕਰ ਦਿਆਂਗੇ। ਘਬਰਾਣਾ ਤੂੰ ਕਿਸੇ ਗੱਲੋਂ, ਆਪਾਂ ਆਪੇ ਵੇਖ ਲਵਾਂਗੇ, ਠੀਕ ਹੈ? ਕੋਈ ਗੱਲ ਨਹੀਂ, ਕੋਈ ਨਹੀਂ ਬੇਟਾ, ਘਬਰਾਣਾ ਤੂੰ ਤੂੰ।
ਠੀਕ ਆ ਪਾਪਾ।
ਤੁਸੀਂ ਇਹ ਫੈਸਲਾ ਨਾ ਗਲਤ ਕਰਦੇ ਪਏ ਜੇ। ਇਹਦਾ ਮਤਲਬ ਤੁਹਾਡੇ ਅੱਗੇ ਤੁਹਾਡੀਆਂ ਸਿਰਫ ਧੀਆਂ ਤੁਹਾਨੂੰ ਨਜ਼ਰ ਆਣੀਆਂ। ਮੇਰੀ ਗੱਲ ਸੁਣ ਲਓ, ਬੋਲਦਾ ਨਹੀਂ।
ਉਹ ਕੋਈ ਕੋਈ ਗੱਲ ਨਹੀਂ ਹੁੰਦੀ।
ਮੈਂ ਇਹਦੇ ਵਿੱਚ ਬਿਲਕੁਲ ਰਾਜ਼ੀ ਨਹੀਂ ਜੇ। ਕੁੜੀਏ, ਤੂੰ ਅੱਜ ਸਮਝ ਲੈ ਤੁਹਾਡੀ ਮਾਂ ਤੁਹਾਡੇ ਵਾਸਤੇ ਮਰ ਗਈ। ਸਿਰਫ ਤੁਹਾਡਾ ਪਿਓ ਜਾਏਗਾ ਤੁਹਾਡੇ ਨਾਲ, ਮਾਂ ਨਹੀਂ ਜਾਏਗੀ।
ਉਹ ਚੱਲ ਬਿਆ ਉੱਥੇ, ਐਵੇਂ ਨਾ ਬੋਲਿਆ ਕਰ, ਬੱਚਿਆਂ ਦੇ ਨਾਲ ਇਹੋ ਜਿਹੀਆਂ ਗੱਲਾਂ ਕਰੀਦੀਆਂ। ਤੇ ਕੋਈ ਨਹੀਂ ਬੇਟਾ, ਤੂੰ ਚਿੰਤਾ ਨਾ ਕਰ, ਆਪੇ ਮੈਂ ਵੇਖ ਲਵਾਂਗਾ ਕੀ ਕਰਨਾ ਕੀ ਨਹੀਂ, ਠੀਕ ਹੈ? ਨਹੀਂ ਘਬਰਾਣਾ ਤੂੰ, ਬਸ ਮੈਨੂੰ ਉਹਨਾਂ ਦਾ ਤੂੰ ਐਡਰੈਸ ਦੇ ਤੇ ਮੈਂ ਆਪੇ ਜਾ ਕੇ ਗੱਲ ਕਰ ਆਵਾਂਗਾ ਉਹਦੇ ਮਾਂ ਪਿਓ ਨਾਲ, ਕੀ ਸਰਕਲ ਹੈ ਕੀ ਨਹੀਂ, ਆਪੇ ਦੇਖ ਲਵਾਂਗੇ। ਹਾਂ।